ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਨਵੇਂ ਦਿਨ ਦੀ ਸ਼ੁਰੂਆਤ ਦੇ ਲਈ ਗੁੱਡ ਮਾਰਨਿੰਗ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ ਹੋ? ਉਮੀਦ ਹੈ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੁਸੀਂ ਸੋਚਦੇ ਹੋਵੋਗੇ ਚਿਹਰਾ ਨਹੀਂ ਦਿਖਾ ਰਿਹਾ ਹੈ, ਨਿੰਮ ਦਿਖਾ ਰਿਹਾ ਹੈ ਨਾ। ਤਾਂ ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਚਾਹੁੰਦਾ ਵੀ ਐਦਾਂ ਦੇ ਨਿੰਮ ਘਰਾਂ ਦਾ ਸ਼ਿੰਗਾਰ ਹੁੰਦੇ ਸੀ ਪਹਿਲਾਂ। ਹਰ ਘਰ ਦੇ ਵਿੱਚ ਨਿੰਮ ਤੇ ਕਿੱਕਰ ਜ਼ਰੂਰ ਹੁੰਦੀ ਸੀ, ਪਰ ਹੁਣ ਜਿਹੜੀ ਹੈਗੀ ਹੈ ਕਿੱਕਰ ਵੀ ਵਿਸਰ ਗਈ ਹੈ, ਨਿੰਮ ਵੀ, ਟਾਹਲੀ ਵੀ ਕਿਸੇ ਦੇ ਘਰ ਦੇ ਵਿੱਚ ਨਹੀਂ, ਕਿਉਂਕਿ ਅਸੀਂ ਕੋਠੀਆਂ ਪਾ ਲਈਆਂ ਨੇ ਤੇ ਪੁਰਾਣੇ ਜ਼ਮਾਨੇ ਵਾਲੇ ਘਰਾਂ ਤੋਂ ਅਸੀਂ ਦੂਰ ਹੋ ਗਏ ਹਾਂ। ਪੁਰਾਣਾ ਕਲਚਰ ਇਕੱਲਾ ਇਹ ਨਹੀਂ, ਪੁਰਾਣਾ ਕਲਚਰ ਆਹ ਵੀ ਹੁੰਦਾ ਸੀ। ਦੇਖੋ ਇੱਧਰ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਭਾਈ।
ਹੋਰ ਕਿਵੇਂ ਹੋ, ਕੀ ਬਣਾ ਰਹੇ ਹੋ?
ਆਲੂ ਬੜੀਆਂ ਦੀ ਦਾਲ ਬਣਾ ਰਹੇ ਹਾਂ ਭਾਈ।
ਤੇ ਫਿਰ ਇਹ ਤਾਂ ਗੱਲ ਉਹ ਹੋ ਜੂਗੀ, ਆਲੂ ਬੜੀਆਂ ਕਿਉਂ ਲੜੀਆਂ, ਭੂਆ ਭਤੀਜੀ ਕਿਉਂ ਲੜੀਆਂ?
ਨਹੀਂ, ਹੁਣ ਭੂਆ ਭਤੀਜੀ ਲੜਦੀਆਂ ਨਹੀਂ ਆ।
ਫਿਰ ਐ ਕਰ ਦਾਂਗੇ ਨਾ, ਤੁਸੀਂ ਕਹਿੰਦੇ ਆਲੂ ਬੜੀਆਂ ਡੋਲਤੀਆਂ ਤੇ ਭੂਆ ਭਤੀਜੀ ਬੋਲ ਪਈਆਂ।
ਹਾਂ, ਫਿਰ ਭੂਆ ਨਾਲ ਮਿਲਾਪ ਕਰ ਲਾਂਗੇ ਆਪਾਂ।
ਹਾਂ।
ਦਾਲ ਖਵਾ ਕੇ ਭੂਆ ਨੂੰ।
ਤੇ ਉਹ ਪਈ ਆ ਭਾਈ ਸਾਡੀ ਕਣਕ, ਜਿਹੜੀ ਹਜੇ ਢੋਲ ਚ ਪਾਉਣੀ ਆ, ਤੇ ਪਰ ਪਾਉਣ ਦਾ ਕੋਈ ਨਾਂ ਨਹੀਂ ਲੈ ਰਿਹਾ, ਕਿਉਂਕਿ ਬੱਚਾ ਪਾਰਟੀ ਸਾਰੇ ਕੰਮ ਤੋਂ ਚੱਲਦੇ ਆ, ਹੈਨਾ? ਇੱਕ ਦੂਜੇ ਕੰਨੀ ਝਾਕਦੇ ਵੀ ਉਹ ਵੀ ਕਰਦੇ, ਉਹ ਵੀ ਕਰਦੇ। ਦੋ ਢੋਲ ਭਰਤੇ ਤੇ ਮੁੜ ਕੇ ਭਾਈ ਫਿਰ ਬਾਕੀ ਹੁਣ ਦੇਖਦੇ ਆ ਅੱਗੇ ਕੀ ਬਣਦਾ। ਦਿੰਦੇ ਆ ਵੀ ਤੁਸੀਂ ਸਾਡੇ ਨਾਲ ਆਪਣਾਪਣ ਦਿਖਾਓ, ਇਸ ਕਰਕੇ ਅਸੀਂ ਕਲਾਕਾਰਾਂ ਤੋਂ ਆਹ ਕੰਮ ਵੀ ਕਰਾਈਦਾ।
ਲੰਗਰ ਦੇ ਯੋਗਦਾਨ ਵਾਸਤੇ ਭਾਈ।
ਬਈ ਇਹ ਲੰਗਰ ਹੈ।
ਲੰਗਰ ਹੈ।
ਕੰਮ ਲੰਗਰ, ਸੇਵਾ।
ਸੇਵਾ, ਬਿਲਕੁਲ ਸੇਵਾ। ਸੇਵਾ ਭਾਵਨਾ ਤਾਂ ਬੰਦੇ 'ਚ ਹੋਣੀ ਚਾਹੀਦੀ ਹੈ ਨਾ। ਬਹੁਤ ਸਾਰੇ ਬਿਲਕੁਲ, ਬਿਲਕੁਲ।
ਸੇਵਾ ਨਾਲ ਹੀ।
ਬਹੁਤ ਸਾਰੇ ਲੋਕ, ਉਹ ਭਾਂਡਿਆਂ ਦਾ ਖੜਕਾਟ ਘੱਟ ਕਰੋ ਭਾਈ।
ਉਹ ਕਹਿੰਦੇ ਵਿੱਚ ਸਾਜ਼ ਬਾਜ਼ ਵੀ ਚਾਹੀਦਾ।
ਹਾਂ, ਬੈਕਗਰਾਉਂਡ ਮਿਊਜ਼ਿਕ ਵੀ ਚਾਹੀਦਾ ਨਾ, ਤਾਂ ਕਰਕੇ ਬੈਕਗਰਾਉਂਡ ਮਿਊਜ਼ਿਕ ਦੇ ਰਹੀ ਹੈ। ਹਾਂ, ਲਓ ਜੀ, ਹੁਣ ਅੱਜ ਅਸੀਂ ਚੁੱਲ੍ਹੇ ਤੇ ਨਹੀਂ, ਵੈਸੇ ਤਾਂ ਸਬਜ਼ੀ ਤਾਂ ਚੁੱਲ੍ਹੇ ਤੇ ਹੀ ਬਣਦੀ ਆ ਤੇ ਪਰ ਇੱਕ ਚੀਜ਼ ਦੀ ਕਮੀ ਲੱਗੀ ਭੈਣੇ, ਜੇ ਵੱਡੀ ਪਤੀਲੀ ਦੇ ਵਿੱਚ ਬਣਾਈ ਹੁੰਦੀ ਆਪਣੀ।
ਹੈਗਾ ਐਡਾ ਤੇ ਚੱਕਣ ਦੀ ਭਾਈ ਘਾਲ ਕਰਕੇ ਵੀ ਮਾਂਜਣਾ ਪਊਗਾ।
ਹਾਂ, ਮਾਂਜਣੇ ਦਾ ਇਹ ਕਿਹੜਾ ਮਾਂਜੇ ਤੇ ਬਣਾਈ ਰੱਖ ਦੋਗੇ?
ਨਹੀਂ।
ਹਾਂ।
ਵੀ ਉਹ ਪਹਿਲਾਂ ਮਾਂਜਣਾ ਪਊ, ਇਹ ਤਾਂ ਹੁਣ ਦਾਲ ਬਣਾ ਕੇ ਮਾਂਜਾਂਗੇ।
ਅੱਛਾ, ਐਂ ਗੱਲ ਸੀਗੀ।
ਐਂ ਗੱਲ ਹੈ।
ਓਹੋ।
ਪਤੀਲਾ ਤਾਂ ਐਡਾ ਹੈਗਾ ਭਾਈ ਦਾਲ ਧਰਨ ਵਾਲਾ।
ਠੀਕ ਹੈ।
ਜੱਜੀ ਲੋਹੇ ਦਾ। ਗੱਲ ਕਰ ਵੀ ਖੇਚਲਾ ਨਹੀਂ ਕੋਈ।
ਖੇਚਲਾ ਨਹੀਂ ਕਰਨਾ ਚਾਹੁੰਦੇ।
ਆਪਾਂ ਆਪਦਾ ਵੀਡੀਓ ਵਾਸਤੇ ਰੱਖਣਾ ਜੋਰ ਸਾਂਭ ਕੇ।
ਹਾਂ।
ਕਿਉਂਕਿ ਸਾਰਾ ਦਿਨ
ਲੈ ਵੀ ਆਹ ਛਾਂਗ ਲਈ ਡਾਂਗ, ਉਹ ਦੇਖੋ ਮਿੰਦਰੀ ਮੇਰੇ ਵਾਸਤੇ ਕੀ ਲੈ ਕੇ ਆ ਰਹੀ ਮਿੰਦਰੀ?
ਲੱਸੀ।
ਵਾਓ।
ਸਵੇਰੇ ਸਵੇਰੇ ਗਲੀਆਂ 'ਚ ਜਾ ਕੇ ਆਈ ਹਾਂ।
ਹਾਂ, ਤੇ ਨਮਕ ਡਾਲਾ इसमें?
ਲੱਸੀ ਫਿਰ ਵੀ ਖੱਟੀ ਹੈ।
ਖੱਟੀ ਤੇ ਖੱਟੀ ਕੋਈ ਗੱਲ, ਲੱਸੀ ਪੁੱਤ ਜਿੰਨੀ ਖੱਟੀ ਹੋ ਉਨੀ ਚੰਗੀ ਹੁੰਦੀ ਹੈ। ਲਓ ਜੀ, ਇਹ ਆ ਗਈ ਹੈ ਜੀ ਲੱਸੀ। ਆ ਜਾਓ ਫਿਰ, ਜਿਹਨੇ ਜਿਹਨੇ ਲੱਸੀ ਪੀਣੀ ਹੈ, ਲੱਸੀ। ਹਾਂਜੀ, ਸੋ ਮੈਂ ਤੁਹਾਨੂੰ ਇਹ ਗੱਲ ਕਹਿਣੀ ਸੀ ਵੀ ਤੁਸੀਂ ਮੇਰੇ ਪਿਛਲੇ ਦੋ ਤਿੰਨ ਵਲੌਗ ਨੂੰ ਬਹੁਤ ਪਿਆਰ ਦਿੱਤਾ ਤੇ ਉਮੀਦ ਕਰਦੇ ਹਾਂ ਇਸ ਵਲੌਗ ਨੂੰ ਵੀ ਪਿਆਰ ਦਿਓਗੇ। ਤੁਹਾਨੂੰ ਹੋਰ ਵੀ ਤਰ੍ਹਾਂ ਤਰ੍ਹਾਂ ਦੇ ਲੋਕਾਂ ਦੇ ਨਾਲ ਮਿਲਾਵਾਂਗੇ, ਠੀਕ ਹੈ? ਤਾਂ ਮਿਲਦੇ ਗਿਲਦੇ ਰਹਿਣਾ ਚਾਹੀਦਾ ਹਰ ਕਿਸੇ ਦੇ ਨਾਲ। ਪੁਰਾਣਾ ਕਲਚਰ, ਸਾਡੇ ਇੱਧਰ ਬੱਚਾ ਪਾਰਟੀ ਪਹੁੰਚਣਗੇ ਹੁਣ ਹਜੇ।
ਇਹ ਉਹ ਤਾਂ ਕੋਈ ਹੋਰ ਹੀ ਲੰਘ ਗਿਆ, ਮੈਨੂੰ ਐ ਲੱਗਾ ਕਿਤੇ ਲੱਡੂ ਵਰਗੇ ਆ। ਦੇਖੋ ਜੀ, ਦਾਦੀ ਪੋਤੀ ਦਾ ਪਿਆਰ ਦੇਖੋ ਇੱਧਰ। ਹੈਲੋ, ਕੀ ਗੱਲ, ਨਵੇਂ ਘਰੇ ਆ ਗਏ ਆਪਾਂ? ਕਿਹਦਾ ਘਰ ਹੈ ਇਹ?
ਕਿਹਦਾ ਘਰ ਹੈ? ਦੱਸ ਦੇ। ਇਹਦਾ ਹੈਗਾ।
ਇਹਦਾ ਹੈਗਾ? ਨਹੀਂ, ਮੀਨਾ ਦਾ, ਮੀਨਾ ਦਾ। ਮੇਰਾ ਘਰ ਹੈ। ਆਏ ਵੇ ਤੋਏ, ਤੇਰੇ ਮੂੰਹ 'ਚ ਘਿਓ ਸ਼ੱਕਰ। ਲਓ ਵੀ, ਹੁਣ ਆਪਾਂ ਬਲੌਗ ਦਾ ਕਰਨ ਲੱਗੇ ਐਂਡ। ਹਾਂ, I'm free?
You are free. Yes.
ਲਓ ਜੀ, ਮੈਂ ਹੁਣ ਹੋ ਗਿਆ ਫ੍ਰੀ। ਹੁਣ ਮੈਂ ਰਿਲੈਕਸ ਹੋਣਾ ਚਾਹੁੰਦਾ। ਹੁਣ ਮੈਂ kikker singh ਤੋਂ ਦੁਬਾਰਾ ਤੋਂ ਵਿਰਾਟ ਬਣਨਾ ਚਾਹੁੰਦਾ। ਇੱਧਰ ਮਿਲਾਓ ਸਾਡੇ ਹੀਰੋ ਸਾਹਿਬ। ਦਾੜ੍ਹੀ ਦੇ ਵਿੱਚ ਤੇਣਾ ਇਹਦੀ ਦਾੜ੍ਹੀ 'ਚ, ਚੋਰ ਦੀ ਦਾੜ੍ਹੀ ਤਿਣਕਾ ਹੁੰਦਾ ਨਾ, ਇਹਦੇ ਵੱਡਾ ਸਾਰਾ ਤੇਲ ਹੈ। ਠੀਕ ਹੈ। ਇਹ ਜਗਦੇਵ ਤੜਕੇ ਨਿਰਣੇ ਕਾਲਜੇ ਵੀਡੀਓ ਪਾ ਦਿੰਦਾ, ਇਹ ਲੋਕਾਂ ਦੀ ਉਹ ਉੱਠਣ ਵੀ ਨਹੀਂ ਦਿੰਦਾ। 5:15 ਹਾਂ, ਇਹਦੇ ਚੈਨਲ ਨੂੰ ਵੀ ਫੋਲੋ ਕਰਿਓ।
5:15 ਵੀਡੀਓ ਦਾ ਟਾਈਮ ਹੈ ਇਹਦਾ।
ਕਿਹੜਾ ਚੈਨਲ ਦੱਸ ਵੀ ਮੁੰਡਿਆ?
ਜਗਦੇਵ ਗਹਿਰੀ, ਜਰੂਰ ਫੋਲੋ ਕਰੋ ਜੀ। ਜਗਦੇਵ ਗਹਿਰੀ।
ਜਗਦੇਵ ਗਹਿਰੀ। ਇੱਧਰ ਵੀ ਮਿਲਾਓ ਸਾਡੇ ਭੂਰਾ ਸੇਠ ਨੂੰ।
ਕੁਲਦੀਪ ਸਿੰਘ ਢਿੱਲੋਂ।
ਉਹ ਉਧਰ ਸਾਡੇ ਆਰਟਿਸਟ ਵਿਹਲੇ ਬੈਠ ਗਏ ਨੇ, ਇਹਨਾਂ ਨੂੰ ਸਾਰਿਆਂ ਨੂੰ। ਉਹ ਵਿਹਲੇ ਬੈਠੇ ਹੋ ਤੁਸੀਂ ਸਾਰੇ ਜਣੇ, ਇੰਨਾ ਕੁਝ ਇਕੱਠਾ ਹੋ ਕੇ ਦੇਖੋ ਇਹ ਕੰਮ ਕਰਦੇ ਨੇ, ਹੈ ਇਹ ਕਰਨਗੇ ਕੰਮ ਆਂਦਰਾ।
ਹੈਲੋ, ਹਾਂਜੀ, ਸੀਨ ਕਰਕੇ ਹਟੇ ਸੀ, ਬਸ ਦਮ ਜਿਹਾ ਲੈਣ ਲੱਗੇ ਸੀ।
ਹਾਂ, ਦਮ ਲੈਣ ਸੀਨ ਸਾਡਾ ਵੀ ਦਮ ਤੁਸੀਂ ਲੈ ਲਓ।
ਆਹ ਕੈਮਰਾ ਇੱਧਰ ਕਰੋ। ਅਸੀਂ ਮਹਿਜ ਇੱਕ ਮੋਬਾਈਲ ਹੀ ਨਹੀਂ ਇਕੱਲਾ ਦੇਖ ਰਹੇ, ਮੋਬਾਈਲ ਚੋਂ ਵੀ ਦੇਖ ਕੇ, ਕੋਈ ਵੀਡੀਓ ਦੇਖ ਕੇ ਕੁਝ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ।
ਹੁਣ ਸਿੱਖਣ ਦੀ ਕੋਸ਼ਿਸ਼ ਕਰ ਰਹੇ ਹਾਂ ਨਾ, ਇਸ ਤੋਂ ਪਹਿਲਾਂ ਵੀ ਸਾਡੀ ਯਾਰੀ ਦੋਸਤੀ 'ਚ ਕੋਈ ਫਰਕ ਪਵੇ, ਮੈਂ ਨਾ ਇਹਨਾਂ ਤੋਂ ਆਪਦੇ ਗਹਿਣੇ ਗੱਟੇ ਲਹਾ ਲਾਂ, ਕਿਉਂਕਿ ਇਹ ਅਸਲੀ ਅਮੀਰ ਨਹੀਂ ਹੈਗੇ ਤੇ ਇਹ ਅਮੀਰ
ਇਹ ਤਾਂ ਭਾਈ ਹੁਣ ਮੈਂ ਤਾਂ ਦਿਹਾੜੀ ਵਾਲਾ ਬੰਦਾ। ਆ ਲਓ ਜੀ ਸਰਦਾਰ
ਆ ਮੇਰਾ ਆਪਦਾ ਸਗਾ ਕੜਾ, ਨਕਲੀ ਹੈ, ਨਕਲੀ ਹੈ।
ਇੱਥੇ ਬਾਈ ਉਹ ਕਹਾਵਤ ਸੱਚ ਕਰਤੀ ਬਾਈ ਕਿੱਕਰ ਨੇ। ਕਹਿੰਦਾ ਬਗਾਨਾ ਗਹਿਣਾ ਪਾ ਕੇ ਨਾ, ਕਿਵੇਂ ਜੇ ਬਗਾਨਾ ਗਹਿਣਾ ਪਾਇਆ, ਆਪਦਾ ਰੂਪ ਗਮਾਇਆ।
ਹਾਂ, ਆ ਦੇਖੋ, ਮੈਂ ਆਪਦਾ ਰੂਪ ਗਵਾਇਆ ਸੀ।
ਨਹੀਂ ਨਹੀਂ, ਬਾਈ ਨੇ ਨਾ ਮੇਰੇ ਕਹਿਣ ਤੋਂ ਬਿਨਾਂ ਜਿਹੀ ਜੀ ਮੇਰੀ ਲੁੱਕ ਚਾਹੀਦੀ ਸੀ,
ਹਾਂ।
ਮੈਂ ਕਿਹਾ ਮੈਂ ਕਿਹਾ ਬਾਈ ਲੱਗਣਾ ਚਾਹੀਦਾ।
ਬਾਈ ਨੇ ਮੇਰੀ ਉਹ ਲੁੱਕ ਬਣਾਈ ਜਿਹੜੀ ਮੈਨੂੰ ਨਹੀਂ ਪਤਾ ਸੀਗਾ, ਜਿਹੜੀ ਮੈਨੂੰ ਵੀ ਨਹੀਂ ਪਤਾ ਸੀਗਾ।
ਲੈ ਬਾਈ, ਸੰਗਲ ਮੂਤਰ ਵੀ ਲਾਹ ਰਹੇ ਹਾਂ ਅਸੀਂ ਆਪਦਾ, ਠੀਕ ਹੈ ਨਾ? ਇੱਧਰ ਦਿਖਾਓ।
ਉਹ ਵੱਡੇ ਭਾਈ, ਚਲੋ ਭਾਈ, ਮੰਗਲ ਸੂਤਰ ਨੂੰ ਹੁਣ ਆਪਾਂ ਕਿਹੜਾ ਪਿਆ।
ਇਹ ਮੰਗਲ ਸੂਤਰ, ਮੰਗਲ ਸੂਤਰ ਕੁੜੀਆਂ ਦੇ ਹੁੰਦਾ, ਬੰਦਿਆਂ ਦੇ ਸੰਗਲ ਮੂਤਰ ਹੁੰਦਾ।
ਸੰਗਲ ਸੂਤਰ।
ਠੀਕ ਹੈ ਨਾ? ਹਾਂ, ਤੇ ਹੁਣ ਅਸੀਂ ਆ ਉਤਾਰ ਲਿਆ।
ਅੰਕਲ, ਦੱਸੋ ਕਿਵੇਂ ਲੱਗਿਆ ਤੁਹਾਨੂੰ ਅੱਜ ਤੁਹਾਡਾ ਕਰੈਕਟਰ?
ਮੈਨੂੰ ਬਹੁਤ ਵਧੀਆ ਲੱਗਾ ਅੱਜ, ਸਾਰਿਆਂ ਤੋਂ ਡਿਫਰੈਂਟ।
ਇਹ ਮਨਿੰਦਰ ਕਰਦੀ ਹੈ ਜਿਹੜਾ ਉਸ ਕਰਦੀ ਹੈ।
ਹਾਂ, ਲੈ ਪਹਿਲਾਂ ਮੈਂ ਆਪਦੀ ਲੁੱਕ ਦੇਖ ਲਾਂ, ਵੈਸੇ ਮੈਂ ਲੁੱਕ ਦੇਖੀ ਨਹੀਂ ਅੱਜ।
ਅੱਜ ਅਸੀਂ ਬਹੁਤ ਜ਼ਿਆਦਾ ਬਿਜ਼ੀ ਹਾਂ ਅੱਜ ਅਸੀਂ।
ਮੈਨੂੰ ਨਾ ਇਹ ਦੱਸੋ ਵੀ ਮੇਰੀ ਪੱਗ ਕਿਵੇਂ ਲੱਗਦੀ ਅੱਜ? ਅੱਜ ਮੈਂ ਬਿਨਾਂ ਸ਼ੀਸ਼ੇ 'ਚ ਦੇਖੇ ਤੋਂ ਪੱਗ ਬੰਨ੍ਹੀ ਹੋਈ ਹੈ। ਕਿਵੇਂ ਲੱਗ ਰਹੀ ਹੈ? ਕੈਸੀ ਲੱਗ ਰਹੀ ਹੈ? ਠੀਕ ਲੱਗ ਰਹੀ ਹੈ? ਅੱਛੀ ਲੱਗ ਰਹੀ ਹੈ? ਵਧੀਆ ਲੱਗ ਰਹੀ ਹੈ?
ਇੱਕ ਗੱਲ ਹੈਗੀ ਆ, ਪੱਗ ਭਾਵੇਂ ਕਿਵੇਂ ਮਰਜ਼ੀ ਬੰਨ੍ਹੀ ਜਾਵੇ, ਪਰ ਲੱਗਦੀ ਸੋਹਣੀ ਨਹੀਂ ਹੈ।
ਆਏ, ਇਹ ਤਾਂ ਮੈਂ
ਪੱਗ ਤਾਂ ਪੱਗ ਹੈ ਬਾਈ।
ਨਹੀਂ, ਸਹੀ ਹੈ।
ਆ ਹੁਣ ਮੈਂ ਲਾਸਟ ਆ ਕੰਮ ਆ।
ਆਪਾਂ ਟੋਪੀ ਲੈ ਲੈਂਦੇ ਆ, ਸਿੱਧੀ ਲਾ ਲਈਏ, ਪੁੱਠੀ ਲਾ ਲਈਏ, ਬਹੁਤ ਦੇਖਦੇ ਆ ਨਾ।
ਲਓ ਜੀ, ਸੀਨ ਕਰਕੇ ਹੁਣ ਅਸੀਂ ਜਾਂਦੇ ਪਏ ਹਾਂ ਦੂਜੇ ਘਰੇ ਤੇ ਇਹ ਮੇਰੇ ਨਾਲ ਨੇ ਮੇਰੇ ਕੁੜਮ ਜੀ। ਕੀ ਹਾਲ ਆ ਕੁੜਮ? ਹੁਣ ਦੋਨੇ ਕੁੜਮ ਇਕੱਠੇ ਹੋ ਗਏ।
ਪਰ ਆਹ ਕੁੜਮ ਥੋੜਾ ਜਿਹਾ ਬਾਈ ਜ਼ਿਆਦਾ ਹੈਲਥੀ ਹੈ ਮੇਰੇ ਨਾਲੋਂ, ਮੈਂ ਫਿਰ ਵੀ ਥੋੜਾ ਜਿਹਾ ਕਸਿਆ।
ਨਹੀਂ, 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 ਚਿੱਬ ਕੱਢ ਦਿੰਦੇ ਐਕਟਿੰਗ ਦੇ ਇਹ, ਐਵੇਂ ਹੀ ਲੱਗਦੇ ਆ।
ਨਹੀਂ, ਨਹੀਂ, ਚਲੋ ਇਹ ਵੀ ਭਾਈਆਂ ਦੇ ਸਿਰ ਤੇ ਹੁੰਦਾ, ਇਕੱਲਾ ਬੰਦਾ ਕੁਛ ਵੀ ਨਹੀਂ, ਹੱਥ ਲਾਈਦਾ ਉਹ ਕੁਛ ਨਹੀਂ, ਜਦੋਂ ਆਪਾਂ ਇਹਨੂੰ ਐ ਕਰਾਂਗੇ ਨਾ ਫੇਰ ਕੁਛ ਨਿਕਲਦਾ।
ਸਹੀ ਗੱਲ, ਸਹੀ ਗੱਲ।
ਨਾਲ ਦਾ ਬੰਦਾ ਵੀ ਅਗਰ ਤੁਹਾਡੇ ਵਧੀਆ ਨਾ, ਤਾਂ ਤੁਸੀਂ ਚੰਗਾ ਕੰਮ ਕਰ ਸਕਦੇ ਹੋ। ਦੇਖੋ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ।
ਬਿਲਕੁਲ।
ਪਰ ਜਿਹੜਾ ਵਿਚਾਰਾ ਕੋਈ ਆਪ ਘੱਟ ਕੰਮ ਜਾਣਦਾ ਹੋਵੇ, ਜਦੋਂ ਉਹਦੇ ਨਾਲ ਕੰਮ ਕਰਨਾ ਪੈਂਦਾ ਨਾ, ਔਖਾ ਲੱਗਦਾ ਹੈ।
ਫੇਰ ਥੋੜਾ ਔਖਾ ਲੱਗਦਾ ਨਾ। ਹਾਂ।
ਜਦੋਂ ਨਾਲ ਦਾ ਬੰਦਾ
ਬਾਈ, ਇੱਕ ਮੈਨੂੰ ਐ ਦੱਸੋ ਵੀ ਤੁਸੀਂ ਹੁਣ ਮਤਲਬ ਬਹੁਤ ਟਾਈਮ ਹੋ ਗਿਆ ਤੁਹਾਨੂੰ ਥੀਏਟਰ ਨਾਲ ਜੁੜਿਆਂ ਨੂੰ, ਐਕਟ ਕਰਦਿਆਂ ਨੂੰ, ਹਨਾ? ਤੇ ਤੁਸੀਂ ਕਿਵੇਂ ਦੇਖਦੇ ਹੋ ਇੱਕ ਆਮ ਜਿਹੜੇ ਲੋਕ ਆਪਾਂ ਨੂੰ ਪਿਆਰ ਕਰਦੇ ਆ, ਦੇਖਦੇ ਆ ਦਰਸ਼ਕ, ਹਨਾ?
ਹਾਂਜੀ, ਹਾਂ।
ਤੇ ਉਹ ਆਪਣੀ ਜ਼ਿੰਦਗੀ ਨੂੰ ਮਤਲਬ ਹੰਢਾਉਣਾ ਚਾਹੁੰਦੇ ਨੇ ਜਾਂ ਆਪਣੀ ਜ਼ਿੰਦਗੀ ਦੇ ਵਿੱਚ ਵੀ ਮਤਲਬ ਵੀ ਇਸ ਤਰੀਕੇ ਦੀ ਸਾਡੀ ਜ਼ਿੰਦਗੀ ਹੋ ਜਾਵੇ, ਹਨਾ? ਹਰ ਕੋਈ ਚਾਹੁੰਦਾ ਹੁੰਦਾ, ਹਨਾ?
ਹਾਂਜੀ।
ਤੇ ਤੁਸੀਂ ਮੈਨੂੰ ਦੱਸੋ ਵੀ ਹਰ ਇੱਕ ਬੰਦਾ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਲਈ ਕੋਸ਼ਿਸ਼ ਕਰੇ ਤੇ ਕਾਮਯਾਬ ਹੋ ਸਕਦਾ?
ਬਿਲਕੁਲ ਹੋ ਸਕਦਾ ਹੈ। ਅਗਰ ਤੁਹਾਡਾ ਮਨ ਸੱਚਾ ਹੈ, ਤੁਸੀਂ ਸੱਚੇ ਦਿਲੋਂ ਕੋਈ ਕੰਮ ਕਰਦੇ ਹੋ, ਮਿਹਨਤ ਕਰਦੇ ਹੋ, ਤਾਂ ਤੁਹਾਡੀ ਉਹ ਸੱਚੀ ਜਿਹੜੀ ਮਿਹਨਤ ਹੋਊਗੀ ਨਾ, ਤੁਸੀਂ ਇੱਕ ਦਿਨ ਆਪਦੀ ਜ਼ਰੂਰ ਮੰਜ਼ਿਲ ਪਾ ਲਓਗੇ।
ਬਿਲਕੁਲ। ਇਹ ਸਾਡੀਆਂ ਪੁਰਾਣੀਆਂ ਗਲੀਆਂ ਜੀ, ਬਾਈ ਜੀ ਨੇ ਬਹੁਤ ਸੋਹਣਾ ਮੈਸੇਜ ਦਿੱਤਾ, ਮਿਹਨਤ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ।
ਦੇਖੋ, ਆਹ ਆਪਣੇ ਹੱਥ ਨੇ ਜਿਨ੍ਹਾਂ ਨਾਲ ਆਪਾਂ ਕਿਰਤ ਕਰਨੀ ਹੁੰਦੀ ਹੈ, ਤੇ ਆਪਾਂ ਆਰਟਿਸਟਾਂ ਨੇ ਜ਼ਬਾਨ ਨਾਲ ਬੋਲਣਾ ਹੁੰਦਾ ਹੈ, ਠੀਕ ਹੈ? ਆਪਾਂ ਉਹਦੇ ਫੇਸ ਦੇ ਹਾਵ ਭਾਵ ਦੇਣੇ ਹੁੰਦੇ ਆ, ਆਪਾਂ ਉਹ ਕਹੇ ਜਿਹੇ ਦੇ ਸਕਦੇ ਆ, ਹਾਂ, ਲੋਕ ਪਸੰਦ ਕਰਦੇ ਆ, ਫੇਰ ਆਪਣਾ ਕੁਝ ਬਣਦਾ ਹੈ।
ਬਿਲਕੁਲ। ਦੇਖੋ, ਹੁਣ ਗੱਲ ਐ ਹੈ ਵੀ ਅਸਲ ਦੇ ਵਿੱਚ ਗੱਲ ਇਹ ਹੁੰਦੀ ਹੈ ਵੀ ਕਰਨ ਵਾਲੇ ਦੇ ਕੋਲ ਤਾਂ ਤਰੀਕੇ ਹਜ਼ਾਰ ਹੁੰਦੇ ਨੇ ਤੇ ਨਾ ਕਰਨ ਵਾਲੇ ਦੇ ਕੋਲ ਬਹਾਨੇ ਹਜ਼ਾਰ ਹੁੰਦੇ ਨੇ। ਸੋ ਜ਼ਿੰਦਗੀ ਦੇ ਵਿੱਚ ਨਾ ਹਾਰਾਂ ਵੀ ਹੁੰਦੀਆਂ ਰਹਿੰਦੀਆਂ ਨੇ, ਜਿੱਤਾਂ ਵੀ ਆਉਂਦੀਆਂ ਰਹਿੰਦੀਆਂ ਨੇ, ਤੇ ਕੋਈ ਚੱਕਰ ਨਹੀਂ, ਘਬਰਾਇਆ ਨਾ ਕਰੋ, ਟੈਨਸ਼ਨ ਨਾ ਲਿਆ ਕਰੋ।
ਪਰ ਕਦੇ
ਇਸ ਤਰੀਕੇ ਨਾਲ ਪੈ ਕੇ ਕਣਕ ਖਾਇਆ ਕਰੋ।
ਹਾਂ, ਪਰ ਕਦੇ ਵੀ ਇੱਕ ਇਹ ਨਾ ਚੈਲੰਜ ਕਬੂਲ ਕਰਿਆ ਕਰੋ ਵੀ ਹਾਂ, ਅਗਰ ਤੁਹਾਨੂੰ ਕੋਈ ਚੈਲੰਜ ਕਰਦਾ ਨਾ, ਉਹਨੂੰ ਕਹੋ ਵੀ ਹਾਂ ਯਾਰ, ਮੈਂ
ਵੀ ਇਹ ਕਰਨਾ ਹੈ, ਕੋਸ਼ਿਸ਼ ਕਰਨਾ ਹੈ। ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ, ਠੀਕ ਹੈ ਨਾ? ਕੋਸ਼ਿਸ਼ ਕਰਨ ਵਾਲਿਆਂ ਦੀ ਹਾਰ ਨਹੀਂ ਹੁੰਦੀ। ਤੇ ਇੱਧਰ ਕੰਮੋ ਕਦੇ ਵੀ ਕਿਸੇ ਦਿਨ ਵੀ ਬਿਮਾਰ ਨਹੀਂ ਹੁੰਦੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਦੋਸਤੋ? ਠੀਕ ਹੋ? ਕੀ ਕਰ ਰਹੇ ਸੀ? ਹਾਂਜੀ, ਸਾਡਾ ਚੱਲ ਰਿਹਾ ਸ਼ੂਟ, ਅਸੀਂ ਸਵੇਰ ਦੇ ਆਏ ਆਂ, ਵਿਹਲੇ ਬੈਠੇ ਆਂ, ਪਰ ਸਾਨੂੰ ਕਹਿੰਦੇ ਤੁਹਾਨੂੰ 4 ਵਜੇ ਤੋਂ ਬਾਅਦ ਤੁਹਾਡੇ ਨਾਲ ਅਸੀਂ ਸ਼ੂਟ ਕਰਾਂਗੇ ਤੇ ਸਾਨੂੰ ਇਹ ਦੇਖ ਲਓ, 7 ਵਜੇ, 7 ਵਜੇ।
ਲੋਥਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਮਾ, ਮੇਰਾ ਕੱਲਾ ਸਿਰ ਸਿਰ ਆਈ ਜਾਂਦਾ।
ਕੱਲਾ ਸਿਰ ਸਿਰ ਆਈ ਜਾਂਦਾ, ਮੂੰਹ ਆਉਂਦਾ।
ਕੀ ਪਈਆਂ ਸੀ ਮੈਂ ਕਿਹਾ।
ਮੈਂ ਤਾਂ ਆਪ ਸੁਬਾਹ ਦੀ ਬੈਠੀ ਆ ਕੇ, ਮੈਨੂੰ ਨੀਂਦ ਵੀ ਆਈ ਜਾਂਦੀ ਹੈ, ਪਰ ਮੈਨੂੰ ਸੌਣ ਨਹੀਂ ਦਿੰਦੇ, ਕੋਲ ਰੌਲਾ ਪਾਈ ਜਾਂਦੇ।
ਉਹ ਬੰਤੋ ਬੈਠੀ ਹੈ ਭਾਈ, ਬੰਤੋ ਚਲਾਕ ਹੋ ਗਏ, ਬੰਤੋ ਦਿਖ ਰਹੀ ਹੈ?
ਸਤਿ ਸ੍ਰੀ ਅਕਾਲ ਭਾਈ।
ਇਹ ਭਾਈ ਮੈਂ ਤੁਹਾਨੂੰ ਗੱਲ ਦੱਸਦਾ, ਇੱਕ ਗੱਲ ਹੋਰ ਵੀ
ਜਵਾਕਾਂ ਨੂੰ ਨੀਂਦ ਤਾਂ ਆਉਂਦੀ ਹੁੰਦੀ ਹੈ ਜਦੋਂ ਆਪਾਂ ਜਵਾਕਾਂ ਨੂੰ ਲੋਰੀਆਂ ਦੇਈ ਜਾਂਦੇ
ਹਾਂ, ਹੁਣ ਮੇਰੀ ਗੱਲ ਸੁਣੋ ਇੱਕ ਮਿੰਟ ਬਾਈ ਜੀ, ਮੇਰੀ ਗੱਲ ਸੁਣੋ, ਮੈਂ ਦੱਸ ਦਿਆਂ ਵੀ ਕਰੇਵਾ ਦੇਖਣ ਵਾਲੇ ਸਾਰੇ ਨਾਟਕ ਵਾਲੇ ਬੰਦਿਆਂ ਨੂੰ ਤੇ ਮੁਕਲਾਵਾ ਦੇਖਣ ਵਾਲਿਆਂ ਨੂੰ ਵੀ ਇਹ ਹੈ ਭਾਈ ਬੰਤੋ, ਜਿਹਨੂੰ ਬੰਤੋ ਚਲਾਕੋ ਕਹਿੰਦੇ ਆ।
ਹਾਂ।
ਤੇ ਇਹ ਮੇਰੀ ਰੀਅਲ ਸਿਸਟਰ ਹੈ ਜੀ, ਵੱਡੀ ਭੈਣ ਹੈ ਮੇਰੀ, ਸਕੀ ਭੈਣ ਹੈ।
ਤਾਂਹੀ ਤਾਂ ਭਾਈ ਮੈਂ ਮੇਰ ਕਰਾਉਣੀ ਐ ਇਹਦੀ।
ਹੋਰ ਤੇ ਇਹ ਦੋਨੇ ਪਾਸੇ ਅੱਗ ਵੀ ਲਾ ਦਿੰਦੇ ਕਈ ਵਾਰੀ, ਜਿਵੇਂ ਹੁਣ ਤੁਹਾਨੂੰ ਦੇਖਿਆ ਨਾ ਵੀ ਉਧਰੋਂ
ਮੈਨੂੰ ਜਦੋਂ ਗੁੱਸਾ ਚੜ ਜਾਂਦਾ ਫਿਰ ਤਾਂ ਮੈਂ ਆਹੀ ਕਰਦੀ ਹੁੰਦੀ।
ਹਾਂ, ਜਿਵੇਂ ਕਿ ਉਧਰ ਮੇਰੀਆਂ ਕਿਸ਼ਤਾਂ ਵਾਲੇ ਪਾਸੇ ਗੱਲ ਕਰਕੇ ਗਏ ਤਾਂ ਉਧਰ ਜਾ ਕੇ ਸੁਖਪਾਲ ਨੂੰ ਭਰਤਾ, ਉਹ ਸਾਡੇ ਘਰੇ ਆ ਕੇ ਲੜਾਈ ਕਰ ਗਈ।
ਉਹ ਤਾਂ ਕਹੀ ਜਾਂਦੇ ਆ, ਕਹਿੰਦੇ ਇਹ ਅੱਗ ਤਾਂ ਇਹਦੀ ਲਾਈ ਵੀ ਆ ਦੋਨੇ ਘਰਾਂ 'ਚ।
<laughs>
ਹੈਂ, ਮੇਰੇ ਸਿਰ ਤਾਂ ਭਾਈ ਉਹੀ ਲਾਈ ਜਾਂਦੇ ਹੋ ਤੁਸੀਂ।
ਨਾ ਭਾਈ, ਇਹ ਤਾਂ ਮੇਰੀਆਂ ਭੈਣਾਂ ਨਹੀਂ, ਮੇਰੇ ਭਰਾ ਨੇ ਇਹ। ਇਹ ਵਿਚਾਲੇ ਵਾਲੇ ਸਿਸਟਰ ਨੇ, ਇੱਕ ਛੋਟੀ ਆ ਸਾਡੀ ਅੱਗ ਦੀ ਨਾਲ ਜਿਹਨੂੰ ਕਹਿੰਦੇ ਅਸੀਂ, ਤੇ ਦੂਜੇ ਇੱਕ ਵੱਡੀ ਹੈ। ਫੇਰ ਕਦੇ ਤੁਹਾਨੂੰ ਉਹਨਾਂ ਦੇ ਨਾਲ ਮਿਲਾਵਾਂਗੇ।
ਹਾਂ।
ਤੇ ਲਓ ਹੁਣ ਠੰਡਾ ਪਾਣੀ ਆ ਗਿਆ ਜੀ, ਤਾਂ ਪਾਣੀ ਦੱਸੋ ਕਿਹਨੇ ਕਿਹਨੇ ਪੀਣਾ? ਹਾਂਜੀ, ਪਾਣੀ।
ਚੋਲਟਾ ਪੀਤਾ ਜੀ।
ਹੈਂ?
ਚੋਲਟਾ ਪੀਤਾ ਸੀ।
ਸੱਚ ਬਾਈ ਚਾਹ ਦਿਓ, ਹੈਗੀ ਆ? ਮੈਂ ਤਾਂ ਲੋਕ ਕਹਿਣਗੇ ਵੀ kikker ਸਿੰਘ ਇਹਦੇ ਚ ਬੈਠਾ ਵੀ ਚਾਹ ਮੰਗੀ ਜਾਂਦਾ ਹੈਗਾ।
ਜੇ ਤੁਸੀਂ ਚਾਹ ਪੀਣੀ ਹੈ ਤਾਂ ਇਹਦੇ ਵਿੱਚ ਗੈਸ ਭਰਿਆ ਹੋਇਆ ਮੇਰੇ ਬਟੂਏ 'ਚ, ਫੇਰ ਚਾਹ ਗਰਮ ਹੋਊਗੀ।
ਲੈ ਦਿਖਾ ਹੁਣ, ਛੇਤੀ ਛੇਤੀ ਦਿਖਾ ਦੇ ਕੇਰਾਂ।
ਲਿਆਵੇਂਗਾ?
ਛੇਤੀ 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 ਛੇਤੀ।
ਇਹਦੇ ਵਿੱਚ ਭਾਈ ਸਿਲੰਡਰ ਵਾਲੇ ਪੈਸੇ ਹੈਗੇ।
ਅੱਛਾ।
ਸਿਲੰਡਰ
ਸਿਲੰਡਰ ਮੁੱਕ ਗਿਆ? ਓ ਫਿਰ ਚੱਲ ਕੋਈ ਠੰਡਾ ਪਾਣੀ ਪੀ ਲੈਨੇ ਫਿਰ ਤਾਂ।
ਉਹ ਤਾਂ ਦੱਸ ਕੇ ਗਈ ਤੀ, ਇਹ ਕਹਿੰਦੀ ਮੈਂ ਪੈਸੇ ਲੈਣ ਚੱਲੀ ਆਂ। ਇਹ ਦੱਸ ਕੇ ਗਈ ਸੀ।
ਲਓ।
ਹੁਣ ਇਹ ਪੈਸੇ ਲੈ ਕੇ ਆਈ ਹੈ, ਦੇਖ ਹਾਜ਼ਮ ਹੀ ਨਹੀਂ ਹੋਏ ਹੈਗੇ।
ਸਹੀ ਗੱਲ।
ਇੱਧਰ ਕੱਪੜੇ ਲੀੜਿਆਂ ਤੇ ਲਾਈ ਹੋਣੀ ਪੱਕਾ ਹੀ।
ਇੱਧਰ ਦੇਖੋ, ਮੇਰੀ ਮਾਸੀ ਨਾਲੇ ਚਾਦਰਾਂ ਲਿਆਈ, ਇੱਧਰ ਦੇਖੋ।
ਇੱਕ ਮਿੰਟ, ਇੱਧਰ ਦਿਖਾਉਣੇ ਤੁਹਾਨੂੰ।
ਮੇਰੀ ਮਾਸੀ ਲੈ ਕੇ ਆਈ ਆ ਚਾਦਰਾਂ, ਠੀਕ ਆ? ਆਹ ਦੇਖੋ, ਬਹੁਤ ਸੋਹਣੀ ਆ ਖੱਦਰ ਦੀ ਚਾਦਰ ਆ, ਇਹ ਲਈ ਆ 800 ਦੀ ਇੱਕ।
ਓ ਮਾਈ ਗੌਡ।
ਇੱਧਰ ਦੇਖੋ ਕਿੰਨੀਆਂ ਅੱਜ ਇਹ ਬਾਜ਼ਾਰ ਨਾ ਨੂੰਹ ਸੱਸ ਗਈਆਂ ਸੀ, ਤੁਹਾਨੂੰ ਮੈਂ ਦੱਸਦੀ ਆ।
ਇਹ ਦੋਨੇ ਪਾਸੇ ਵਿਛਾਈਆਂ ਨੇ। ਹਾਂ।
ਨੂੰਹ ਸੱਸ ਨਾਲੇ ਤਾਂ ਗੰਨੇ ਦਾ ਰਸ ਪੀ ਕੇ ਆਈਆਂ ਇਹ।
ਚੱਕ ਲਓ।
ਨਾਲੇ ਇਹ ਚੁੰਨੀਆਂ ਡਾਈ ਕਰਾ ਕੇ ਲਿਆਈਆਂ ਤੇ ਦਵਾਈ ਲੈ ਕੇ ਆਈਆਂ ਤੇ ਚਾਦਰਾਂ ਵੀ ਪੂਰਾ ਬਾਜ਼ਾਰ ਮਹਿੰਗਾ ਕਰਿਆ।
ਯਾਨੀ ਕਿ ਜਿਹੜੇ ਚਾਰ ਪੈਸੇ ਆਏ ਸੀ।
ਹਾਂਜੀ, ਹਾਂਜੀ।
ਹਨਾ, ਜਿਹੜੇ ਚਾਰ ਪੈਸੇ ਆਏ ਸੀ ਉਹ, ਉਹ ਇਹਨਾਂ ਨੂੰ ਐਂ ਹੋ ਗਿਆ ਵੀ ਰਾਤ ਕੱਟਣਗੇ ਘਰੇ, ਵੀ ਛੇਤੀ ਛੇਤੀ ਖਰਚ ਦਈਏ।
ਹਾਂਜੀ।
ਨਹੀਂ, ਹਾਂਜੀ, ਨਾਲੇ ਇੱਕ ਹੋਰ ਹੈ ਸੱਚ, ਮੇਰੇ ਗੱਲ ਯਾਦ ਆ ਗਈ। ਮੇਰੀ ਬੰਤੋ ਭੈਣ ਪਤਾ ਕਿਵੇਂ ਪੁਰਾਣੀਆਂ ਬੁੜੀਆਂ ਪਿੰਡ 'ਚ ਦੇਖੀ, ਜਦੋਂ ਉੱਥੋਂ ਬੁਢਲਾਡੇ ਦੀ ਮੰਡੀ ਤੋਂ ਸਮਾਨ ਖਰੀਦ ਕੇ ਐਂ ਤੁਰੀ ਆਉਂਦੀ ਸੀ ਐਂ। ਉਹ ਮੈਨੂੰ ਬੜਾ ਵਧੀਆ ਲੱਗਿਆ।
ਇਹ 'ਚ ਕੀ ਹੈਗਾ ਹੋਰ ਦਿਖਾਓ। ਲੈ ਬਈ ਫਿਰ ਦਿਖਾਓ, ਦਿਖਾਓ ਇੱਧਰ ਮੇਰੇ ਦਰਸ਼ਕਾਂ ਨੂੰ ਜ਼ਰੂਰ ਦਿਖਾਓ। ਇੱਕ ਮਿੰਟ ਤੁਹਾਨੂੰ ਦਿਖਾਓ। ਮੇਰਾ ਪੁੱਤ ਆ ਗਿਆ, ਦੇਖੋ ਓਏ। ਆ ਵੇ kikker ਸਿੰਘ ਦੇ ਬੱਚੇ ਆ ਗਏ।
ਇੱਕ ਮਿੰਟ, ਮੈਨੂੰ ਸਕੂਲ ਵਾਲੇ ਐਂ ਕਹਿੰਦੇ ਸੀ ਵੀ ਅਸੀਂ ਵੈਨ ਚ ਉਹਨੂੰ ਭੇਜ ਤਾਂ ਦਿੱਤਾ ਤੇ ਉਹਨੂੰ ਦੁਬਾਰੇ ਸਕੂਲ ਭੇਜੋ, ਕੁਛ ਕੰਮ ਰਹਿ ਗਿਆ, ਉਹ ਕਰਕੇ ਨਾ ਚੱਲੀਏ ਫਿਰ। ਕਿਉਂ? ਸਕੂਲ ਦੇ ਲਾਉਣੀ ਤਾਂ ਬਸ।
ਆਇਆ ਗੁੰਨੇ, ਆਇਆ ਪੁੱਤ। ਇਹ ਬੱਚਾ ਸਾਡਾ ਜੰਮਦਾ ਹੀ ਐਕਟਰ ਸੀ ਬਈ, ਠੀਕ ਹੈ ਨਾ? ਇਹਨੇ ਸ਼ੁਰੂ ਤੋਂ ਲੈ ਕੇ 100 ਬਹੁਤ ਫਿਲਮਾਂ ਕੀਤੀਆਂ ਨੇ। ਤੇ ਆਹ ਛੋਟਾ ਬੱਚਾ ਸਰਗੁਣ।
ਇਹ ਮੈਨੂੰ ਲਾ ਲਿਆ ਸੀ, ਮੈਨੂੰ ਤਾਂ ਪਤਾ ਵੀ ਨਹੀਂ ਸੀਗਾ, ਹਨਾ ਗੁੰਨੇ? ਗੁੰਨੇ ਪੁੱਤ, ਆ ਜਾਓ ਪੁੱਤ ਮੇਰੇ ਕੋਲੇ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਇਹ ਆ ਜਾਓ ਹੁਣ ਤੁਹਾਨੂੰ ਇੱਥੇ, ਇਹ ਇੱਧਰ ਲੈ ਆ, ਫੜਿਓ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਲੈ ਬਈ ਮੇਰਾ ਗੁੰਨਾ ਖਾ ਲਓ। ਬੈਗ ਲਾ ਦਿਓ, ਪਹਿਲਾਂ ਬੈਗ ਲਾ ਦਿਓ ਪੁੱਤ, ਪੜ੍ਹਾਈ ਵਾਲਾ ਬੈਗ ਲਾ ਦਿਓ।
ਬੂਟ ਕਿੱਥੇ?
ਹੁਣ ਇੱਥੇ, ਹੁਣ ਮਿੱਠਾ ਕਰ ਲਈਏ। ਹੁਣ ਆਈ। ਇੱਕ ਮਿੰਟ ਕਰ ਦੋ। ਇਹ ਮੇਰਾ ਪੁੱਤ ਹੈ ਜੀ।
650 ਦੀ ਇੱਕ।
ਲਓ ਵੀ, ਆਹ ਹੁਣ ਮੇਨ ਚੀਜ਼ ਦਿਖਾਉਣੀ ਜਿਹੜੀ ਦਿਖਾ, ਉਹ ਦਿਖਾਈ। ਦੇਖ ਉਹਨੇ, ਆਪਾਂ ਇੱਧਰ ਕੀ ਦਿਖਾਵਾਂਗੇ? ਉਹ ਕੌਣ ਆ ਗਿਆ? ਇਹ ਕੌਣ ਆ ਗਿਆ? ਇਹ ਸਰਗੁਣ ਆ ਭਾਈ, ਇਹ ਗੁੰਨੇ ਦੀ ਵੱਡੀ ਭੈਣ ਆ। ਠੀਕ ਹੈ ਨਾ? ਤੇ ਇਹ ਮੇਰੀਆਂ ਕੁੜੀਆਂ ਬਣੀਆਂ ਹੁੰਦੀਆਂ ਦੋਨੋਂ। ਦੇਖ ਲਓ ਕਰੇਵੇ ਦੇ।
ਫਿਲਮ ਚ ਭਾਈ ਮੇਰਾ।
ਉਹਦੇ ਚ ਕਰੇਵੇ ਚ ਨਹੀਂ, ਮੁਕਲਾਵੇ ਚ।
ਕੱਲ੍ਹ ਦੀ ਛੁੱਟੀ ਹੈ ਇਹਨੂੰ ਰੋਜ਼।
ਕੱਲ੍ਹ ਦੀ ਛੁੱਟੀ ਆ ਓਏ, ਤੈਨੂੰ ਰੋਜ਼ ਛੁੱਟੀ ਹੁੰਦੀ ਹੈ?
ਦੱਸ ਮਾਮੇ ਨੂੰ ਦੱਸ।
ਨਾ, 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 ਨਾ।
ਦੱਸ ਮਾਮੇ ਨੂੰ।
ਛੁੱਟੀ ਛਾਟੀ ਕੋਈ ਨਹੀਂ। ਆ ਹੁਣ ਉਹ ਕਹਿ ਕੇ ਗਿਆ ਹੈਗਾ ਵੀ ਤੜਕੇ ਸਕੂਲ ਭੱਜਣਾ, ਜਾਣਾ ਪਊ ਤੈਨੂੰ। ਜਾਏਂਗੀ?
ਨਹੀਂ।
ਕਿਉਂ?
ਅੱਛਾ, ਪਹਿਲਾਂ ਮੇਰੀ ਗੱਲ ਸੁਣ, ਇਹ ਦੇਖੋ, ਆਹ ਤੁਹਾਨੂੰ ਮੈਂ ਦਿਖਾਉਣਾ ਇੱਧਰ ਮੇਰੇ ਪੁੱਤ ਦੇ ਐਵੇਂ ਗੱਲ੍ਹਾਂ ਦੇ ਵਿੱਚ ਇਹ ਆਹ ਕੱਡੇ ਪੈ ਗਏ, ਕੱਡੇ ਪੈ ਗਏ, ਇੱਧਰ ਵੀ ਕੱਡਾ ਪੈ ਗਿਆ, ਕੱਡਾ ਪੈ ਗਿਆ। ਕੁਚ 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 ਕੁਚ। ਕਿਵੇਂ ਲੱਗਾ ਬਈ ਸਾਨੂੰ ਸਾਡਾ ਗੁੰਨਾ? ਗੁੰਨਾ ਦੱਸੋ ਪਹਿਲਾਂ ਤਾਂ। ਠੀਕ ਹੈ ਨਾ?
ਕੱਲ੍ਹ ਦੀ ਛੁੱਟੀ ਗੁੰਨੇ ਨੂੰ।
ਤੇ ਆਹ ਦੇਖੋ ਖੇਸ ਲਿਆਂਦੇ ਬਈ, ਦੱਸੋ ਕਿਹਨੂੰ, ਕਿਹਦੇ ਕਿਹਦੇ ਵਾਸਤੇ?
ਖੇਸ ਪਤਾ ਕੀ ਹੈ, ਦੇਖੋ ਹਨਾ, ਹੁਣ ਤਾਂ ਚੱਲ ਇਹ ਗਾਇਬ ਹੋ ਗਿਆ, ਹੁਣ ਤਾਂ ਪਿੰਡਾਂ 'ਚ ਕਿਤੇ ਕਿਤੇ ਰਹਿ ਗਿਆ ਰਿਵਾਜ। ਪਹਿਲਾਂ ਆਪਣੇ ਪਿੰਡਾਂ 'ਚ ਕੀ ਹੁੰਦਾ ਸੀ, ਜੇ ਕਿਸੇ ਬੁੜੀ ਨੇ ਕਿਸੇ ਧੀ ਧਿਆਣੀ ਨੂੰ, ਕਿਸੇ ਨੂੰ ਵੀ ਹਨਾ ਸੂਟ ਦੇਣਾ, ਕਿਸੇ ਦੀ ਨਣਦ ਆ ਗਈ, ਰਿਸ਼ਤੇਦਾਰੀ 'ਚ ਦੇਣ ਲੈਣ ਨੂੰ ਵੀ ਲਾਉਣਾ ਹੁੰਦਾ, ਸੂਟ ਦੇ ਨਾਲ ਖੇਸ ਜਾਂ ਕੰਬਲ ਲਾ ਦਿੰਦੇ ਤੇ ਹਨਾ। ਹਾਂ। ਫਿਰ ਉਹ ਵਿਚਾਰੇ ਬੰਦੇ ਕਹਿੰਦੇ ਬਈ ਅਸੀਂ ਕੀ ਗੱਲ ਇਸੇ ਜੋਗੇ ਆਂ, ਕਿਤੇ ਸੂਟ ਦਿੱਤਾ, ਸਾਨੂੰ ਕੁੜਤਾ ਪਜਾਮਾ ਕਿਉਂ ਨਹੀਂ ਦੇ ਸਕਦੇ ਹਨਾ। ਹਾਂ। ਉਹ ਗੱਲ ਇਹ ਸੋਚਣ ਵਾਲੀ ਹੈ।
ਸਹੀ ਗੱਲ ਹੈ, ਪਰ ਹੁਣ ਅਸਲ ਦੇ ਵਿੱਚ ਪੁਰਾਣਾ ਵਿਰਸਾ ਤੇ
ਦੇਣਾ ਹਲੇ ਵੀ ਵਿੱਚ ਲਾਉਂਦੇ ਨੇ ਪਿੰਡਾਂ 'ਚ ਤਾਂ।
ਹਾਂ, ਖੇਸ ਲਾ ਦਿੰਦੇ ਨੇ।
ਜਾਂ ਫਿਰ ਖੇਸ ਨੂੰ ਵੀ ਛੱਡਿਆ, ਕੁੜਤੇ ਪਜਾਮੇ ਕਈ ਅਗਲਾ 100 ਜਾਂ 50 ਰੁਪਏ ਹੀ ਲਾ ਦਿੰਦਾ।
ਹਾਂ, ਅਗਲਾ ਕਹਿੰਦਾ।
ਕੀ ਆਊਗਾ? ਹਨਾ? ਕੁੜਤਾ ਪਜਾਮਾ
ਅਸਲ ਦੇ ਵਿੱਚ ਗੱਲ ਪ੍ਰੀਤ ਪਤਾ ਕੀ ਹੈ, ਮਾਣ ਦਾ ਕਹਿੰਦੇ ਨੇ ਘਸੁੰਨ ਬਹੁਤ ਹੁੰਦਾ।
ਨਾ ਨਾ, ਫਿਰ ਉਹ ਮਗਰੋਂ ਘਰ ਵਾਲਾ ਘਸੁੰਨ ਲਾਉਂਦਾ, ਮੈਨੂੰ ਖੇਸ ਦੇਤਾ, ਤੈਨੂੰ ਸੂਟ ਦੇਤਾ।
ਨਹੀਂ, ਇੱਕ ਹੋਰ ਹੁੰਦਾ ਸੀਗਾ।
ਹਾਂ, ਹਾਂ।
ਇੱਕ ਹੋਰ ਹੁੰਦਾ ਸੀ।
ਹਾਂ ਭਾਈ, ਦੱਸੋ ਹੁਣ, ਕੀ ਕਿਹਦੇ ਵਾਸਤੇ ਕਿਵੇਂ?
ਭਾਈ, ਆਹ ਅਸੀਂ ਮੰਜਿਆਂ ਤੇ ਲਾਵਾਂਗੇ ਚਾਦਰਾਂ।
ਅੱਛਾ।
ਤੇ ਆਹ ਸਾਡੇ ਖੇਸ ਭਾਈ ਤੇ ਉਹ ਸਾਡੇ।
ਇਹਦਾ ਰੇਟ ਦੱਸ ਸਕਦੇ ਹੋ ਕਿੰਨੇ ਕਿੰਨੇ ਦੇ ਨੇ? ਕਈ ਵਾਰੀ ਕਿਸੇ ਨੇ ਲੈਣੇ ਹੋਣ।
ਤੇ ਲੈਣੇ ਹੋਣਗੇ, ਆਪਾਂ ਪ੍ਰਮੋਸ਼ਨ ਕਾਹਦੇ ਲਈ ਕਰਨੀ ਹੈ? ਨਾ, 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 ਨਾ।
ਦੁਕਾਨ ਨਹੀਂ ਦੱਸਣੀ।
ਆਹ 100 ਦੇ 10, ਆਹ 1000 ਦੇ 10 ਆ ਭਾਈ।
100 ਦੇ 10 ਆ ਗਏ, 100 ਦੇ 10 ਆ ਗਏ। ਦੇਖੋ ਬਈ, ਆ ਬੰਤੋ ਤਾਂ ਬਸ ਹਿੱਲ ਗਈ, ਬੰਤੋ ਹਿੱਲ ਗਈ ਭਾਈ।
ਇਹ ਸੇਲ ਚੋਂ ਲੈ ਕੇ ਆਈ ਭਾਈ, 100 ਦੇ 10। ਨਹੀਂ, 10-10 ਰੁਪਈਆ ਦਾ ਖੇਸ।
ਚਲੋ, ਚਲੋ, ਸੀਨ ਲਾਓ ਭਾਈ ਸਾਰੇ ਹੁਣ। 100 ਦੇ 10 ਖੇਸ।
ਹਾਂ, 100 ਦੇ 10।
100 ਦੇ 10 ਖੇਸ।
ਤੁਸੀਂ ਫ੍ਰੀ, ਤੁਸੀਂ ਫ੍ਰੀ। ਆ ਸਰਗੁਣ ਪੁੱਤ, ਤੂੰ ਕੱਪੜੇ ਪਾ ਲੈ।
ਡਾਇਲੌਗ ਕਰਕੇ ਫਿਰ ਮੈਂ ਵਗ ਜੂੰਗਾ।